Ajit ਅਖਬਾਰ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਤੇ ਸਾਡੇ ਕਿਸਾਨਾਂ ਦੀ ਯੂਰੀਆ ਖਾਦ ਦੇ ਕੇ ਬਾਂਹ ਫੜੀ ਆ। ਸਾਡੇ ਪਿੰਡ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਰਿਹਾ ਹਰ ਘਰ ਦੇ ਵਿੱਚ। ਇੱਥੇ ਬਹੁਤ ਭਾਰੀ ਨੁਕਸਾਨ ਹੋਇਆ।
ਗੱਲ ਇਹ ਆ ਵੀ ਹੜ੍ਹ ਨੇ ਤੇ ਬਹੁਤ ਪ੍ਰਭਾਵਿਤ ਕੀਤਾ ਲੋਕਾਂ ਨੂੰ, ਨੁਕਸਾਨ ਬਹੁਤ ਹੋਇਆ ਵਾ। ਅੱਜ Ajit ਅਖਬਾਰ ਜਿਹੜੇ ਸਾਡੇ ਸੰਪਾਦਕ ਨੇ ਉਹ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਆ। ਅੱਜ ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਸਾਡੇ ਪਿੰਡ ਮਾਨ ਦੇ ਵਿੱਚ ਜਿਹੜੀ ਇਹ ਯੂਰੀਆ ਦੀ ਵੰਡ ਕੀਤੀ ਆ, ਬਹੁਤ ਵਧੀਆ ਲੈ ਕੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਅੱਜ ਮੁੜ ਹਲਕਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਲੱਗਦੇ ਪਿੰਡ ਮਾਨ ਵਿੱਚ ਪਹੁੰਚਿਆ। ਇੱਥੋਂ ਬਿਲਕੁਲ ਨਾਲ ਲੱਗਦਾ ਦਰਿਆ ਰਾਵੀ ਹੈ ਤੇ ਬੀਤੇ ਸਮੇਂ ਦੌਰਾਨ ਇੱਥੇ ਫਸਲਾਂ ਦਾ ਤੇ ਕਿਸਾਨਾਂ ਦੀਆਂ ਜ਼ਮੀਨਾਂ ਦਾ ਤੇ ਹੋਰ ਕਈ ਤਰ੍ਹਾਂ ਦਾ ਨੁਕਸਾਨ ਹੋਇਆ। ਲੋਕਾਂ ਦੇ ਘਰ ਢਹਿ ਗਏ ਸਨ ਤੇ ਬਹੁਤ ਵੱਡਾ ਇੱਥੇ ਜਿਹੜੀ ਹੜ੍ਹ ਦੇ ਪਾਣੀ ਨੇ ਮਾਰ ਮਾਰੀ ਸੀ। ਹੁਣ ਜਦੋਂ ਕਣਕ ਬੀਜਣ ਵਾਸਤੇ ਕਿਸਾਨਾਂ ਨੇ ਫਸਲਾਂ ਦੀ ਤਿਆਰੀ ਕੀਤੀ ਹੈ ਤੇ ਆਰਥਿਕ ਪੱਖੋਂ ਕਿਸਾਨ ਜਿਹੜੇ ਆ ਕਾਫੀ ਪਛੜ ਗਏ ਸਨ, ਜਿਨ੍ਹਾਂ ਦੀ ਲੰਮੇ ਸਮੇਂ ਤੋਂ ਲੈ ਕੇ ਹੜ੍ਹ ਪੀੜਤਾਂ ਦੀ ਅਦਾਰਾ Ajit ਜਿਹੜੀ ਆ ਘਰਾਂ 'ਚ ਪਹੁੰਚ ਕੇ ਹੜ੍ਹ ਪੀੜਤਾਂ ਦਾ ਅੰਦਾਜ਼ਾ ਲਗਾ ਕੇ, ਜਾਇਜ਼ਾ ਲਗਾ ਕੇ ਤੇ ਇੱਥੇ ਹਰ ਤਰ੍ਹਾਂ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਜਿਵੇਂ ਤੇਲ, ਬੀਜ, ਪੈਟਰੋਲ ਤੇ ਹੋਰ ਕਈ ਤਰ੍ਹਾਂ ਦੀ ਸੇਵਾ ਪਹਿਲਾਂ ਵੀ ਕਿਸਾਨਾਂ ਦੀ ਕੀਤੀ ਗਈ ਹੈ। ਹੁਣ ਕਿਸਾਨਾਂ ਦੇ ਕੋਲ ਅਦਾਰਾ Ajit ਅੱਜ ਇਸ ਮਾਨ ਪਿੰਡ ਦੇ ਵਿੱਚ ਪਹੁੰਚਾ ਤੇ ਇੱਥੋਂ ਦੇ ਲੋਕਾਂ ਦਾ ਕਹਿਣਾ ਕਿ ਇੱਥੇ ਵੱਡਾ ਨੁਕਸਾਨ ਹੋਇਆ ਸੀ ਤੇ ਬੜੇ ਸਹੀ ਸਮੇਂ ਦੇ ਉੱਤੇ ਆ ਕੇ ਬਾਂਹ ਫੜੀ ਹੈ। ਗੱਲ ਕਰਦੇ ਹਾਂ ਇੱਥੇ ਜੁੜੇ ਕਿਸਾਨਾਂ ਦੇ ਨਾਲ ਕਿ ਅੱਜ ਦੇ ਹਾਲਾਤਾਂ ਬਾਰੇ ਤੇ ਹੋਏ ਨੁਕਸਾਨ ਬਾਰੇ ਤੇ Ajit ਅਦਾਰੇ ਵੱਲੋਂ ਕੀਤੀ ਜਾ ਰਹੀ ਸੇਵਾ ਬਾਰੇ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ।
ਮੈਂ ਜੋਗਾ ਸਿੰਘ, ਸਾਬਕਾ ਸਰਪੰਚ ਪਿੰਡ ਮਾਨ, Ajit ਅਖਬਾਰ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਇਸ ਨਗਰ ਦੇ ਵਿੱਚ ਆ ਕੇ ਤੇ ਸਾਡੇ ਕਿਸਾਨਾਂ ਦੀ ਯੂਰੀਆ ਖਾਦ ਦੇ ਕੇ ਬਾਂਹ ਫੜੀ ਆ। ਸਾਡੇ ਪਿੰਡ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਰਿਹਾ ਹਰ ਘਰ ਦੇ ਵਿੱਚ। ਇੱਥੇ ਬਹੁਤ ਭਾਰੀ ਨੁਕਸਾਨ ਹੋਇਆ ਤੇ ਲੋਕਾਂ ਦੇ ਮਕਾਨ ਵੀ ਢਹਿ ਢੇਰੀ ਹੋ ਗਏ, ਕਿਸਾਨਾਂ ਦੀਆਂ ਫਸਲਾਂ ਟੋਟਲ ਤਬਾਹ ਹੋ ਗਈਆਂ। ਕਿਸੇ ਨੇ ਵੀ ਸਾਡੇ ਇਹਨਾਂ ਉਪਰਾਲਾ ਕਰਨ ਤੋਂ ਬਾਅਦ ਵੀ ਇਹ ਇੱਥੇ ਆਪ ਆਮ ਜਥੇਬੰਦੀਆਂ ਤਕਰੀਬਨ ਆਈਆਂ, ਜਿਨ੍ਹਾਂ ਨੇ ਆ ਕੇ ਕਿਸਾਨਾਂ ਦੀਆਂ ਬਾਹਾਂ ਫੜੀਆਂ ਨੇ ਤੇ ਅੱਜ Ajit ਅਖਬਾਰ ਵਾਲਿਆਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਜਿਨ੍ਹਾਂ 'ਚ ਅਸੀਂ ਮੈਡਮ ਕਮਲ ਕਾਹਲੋਂ ਜੀ ਦਾ ਤੇ ਪ੍ਰੈਸ ਰਿਪੋਰਟਰ ਸਰਦਾਰ ਅਵਤਾਰ ਸਿੰਘ ਦਾ, ਰੰਧਾਵਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪ ਸੂਚਿਤ ਕਰਕੇ ਤੇ ਖਾਦ ਦੇ ਕੇ ਤੇ ਬਹੁਤ ਕਿਸਾਨਾਂ ਦੇ ਵਿੱਚ ਖੁਸ਼ੀ ਆ, ਕਿਸਾਨਾਂ ਨੂੰ ਖੁਸ਼ੀ ਦੀ ਲਹਿਰ, ਇਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣ। ਅਸੀਂ ਅਦਾਰਾ Ajit ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਸਾਡੇ ਨਾਲ ਕਿਸਾਨ ਸੁੱਚਾ ਸਿੰਘ ਜੀ ਮਾਨ ਜੁੜੇ ਨੇ। ਸੁੱਚਾ ਸਿੰਘ ਜੀ, ਅਦਾਰਾ Ajit ਵੱਲੋਂ ਤੁਹਾਡੇ ਤੱਕ ਪਹੁੰਚ ਕੇ ਤੁਹਾਡੀ ਬਾਂਹ ਫੜੀ ਜਾ ਰਹੀ ਹੈ, ਹੜ੍ਹ ਮਾਰੇ ਇਲਾਕੇ ਦੇ ਵਿੱਚ ਯੂਰੀਆ ਖਾਦ ਵੰਡੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਔਰ ਜਿਹੜੇ Ajit ਅਖਬਾਰ ਵਾਲੇ ਸੇਵਾ ਸੁਸਾਇਟੀ ਆ, ਕਿਸਾਨਾਂ ਵਾਸਤੇ ਯੂਰੀਆ ਲੈ ਕੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਗੱਲ ਇਹ ਆ ਵੀ ਹੜ੍ਹ ਨੇ ਤੇ ਬਹੁਤ ਪ੍ਰਭਾਵਿਤ ਕੀਤਾ ਲੋਕਾਂ ਨੂੰ, ਨੁਕਸਾਨ ਬਹੁਤ ਹੋਇਆ ਵਾ। ਇਹ ਆ ਵੀ ਪਾਣੀ ਜਦ ਅਠਾਸੀ 'ਚ ਵੀ ਹੜ੍ਹ ਆਇਆ ਸੀ ਤੇ ਪਾਣੀ ਬਹੁਤ ਛੇ- ਜਲਦੀ ਲੱਥ ਗਿਆ ਸੀ। ਐਤਕਾਂ ਜਿਹੜਾ ਹੜ੍ਹ ਆਇਆ, ਪੰਜ ਦਿਨ ਛੇ ਦਿਨ ਜਿਹੜਾ ਪਾਣੀ ਸਾਡੇ ਪਿੰਡਾਂ ਜਿਹੜੇ ਲਾਗੇ ਲਾਗੇ ਪਿੰਡ ਸੀ ਇਹ ਡੁੱਬੇ ਰਹੇ ਨੇ, ਨੁਕਸਾਨ ਬਹੁਤ ਹੋਇਆ ਫਸਲਾਂ ਦਾ। ਕੁਝ ਸੇਵਾ ਸੁਸਾਇਟੀਆਂ, ਜਥੇਬੰਦੀਆਂ ਨੇ ਵੀ ਜਿੱਥੇ ਜਿੱਥੇ ਪਹੁੰਚ ਸੀ ਉਹਨਾਂ ਨੇ ਸੇਵਾ ਕੀਤੀ ਆ, ਖਾਦਾਂ ਦੀ, ਬੀਆਂ ਦੀ ਵੀ। ਅੱਜ Ajit ਕੁਮਾਰ ਜਿਹੜੇ ਸਾਡੇ ਸੰਪਾਦਕ ਨੇ ਉਹ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਆ, ਕਿਉਂਕਿ ਯੂਰੀਆ ਦੀ ਕਿੱਲਤ ਕਾਰਨ ਕਰਕੇ ਸਾਡੇ ਕਈ ਕਿਸਾਨ ਉਹ ਸਨ ਜਿਨ੍ਹਾਂ ਨੂੰ ਨਹੀਂ ਸੀ ਮਿਲ ਰਹੀ। ਅੱਜ ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਸਾਡੇ ਪਿੰਡ ਮਾਂ ਦੇ ਵਿੱਚ ਜਿਹੜੀ ਇਹ ਯੂਰੀਆ ਦੀ ਵੰਡ ਕੀਤੀ ਆ, ਬਹੁਤ ਵਧੀਆ ਲੈ ਕੇ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ। ਮੈਂ ਸੁੱਚਾ ਸਿੰਘ ਜੀ ਮਾਨ ਵੱਲੋਂ ਸਾਰੇ ਪਿੰਡ ਦਾ, ਪਿੰਡ ਵੱਲੋਂ ਤੇ ਸਾਰੀ ਟੀਮ ਦਾ ਮੈਂ ਧੰਨਵਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਇਹ ਉਹ ਪਿੰਡ ਨੇ ਜਿੱਥੇ ਹੜ੍ਹ ਦੀ ਮਾਰ ਨੇ ਲੋਕਾਂ ਨੂੰ ਇੱਕ ਵਾਰੀ ਝੰਜੋੜ ਕੇ ਰੱਖ ਦਿੱਤਾ ਹੈ ਤੇ ਅੱਜ ਇਹ ਲੋਕ ਦੁਬਾਰਾ ਆਪਣੀਆਂ ਫਸਲਾਂ ਬੀਜ ਕੇ ਤੇ ਅਦਾਰਾ Ajit ਵੱਲੋਂ ਜਿਹੜੀ ਕੀਤੀ ਜਾ ਰਹੀ ਸਹਾਇਤਾ ਵਾ ਉਹਦੇ ਨਾਲ ਆਸ ਕਰਨ ਦੇ ਨੇ ਕਿ ਹੁਣ ਸਾਡੀਆਂ ਅਗਲੀਆਂ ਫਸਲਾਂ ਜਿਹੜੀਆਂ ਉਹ ਚੰਗੀਆਂ ਹੋਣਗੀਆਂ, ਸਾਡੇ ਪਰਿਵਾਰਾਂ ਦਾ ਜਿਹੜਾ ਸਿਸਟਮ ਹੈ, ਰੋਟੀ ਰੋਜੀ ਹੈ, ਉਹ ਅੱਗੋਂ ਚੱਲਦੀ ਰਹੇਗੀ। ਲੋਕਾਂ ਦੇ ਵੱਲੋਂ ਅਦਾਰਾ Ajit ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ, ਬਟਾਲਾ।